ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਦੀ ਝੋਟੀ ਤੇ ਬੱਸੀ ਤੇ ਦੋ ਗਾਵਾਂ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਉੱਪਰਲੀ ਸਾਈਡ ਟਾਈਟਲ ਵਿੱਚ, ਠੀਕ ਹੈ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਜੀ?
ਨਾਮ ਗੋਰਾ ਬਾਈ ਆਪਣਾ।
ਪਿੰਡ?
ਭਦੌੜ।
ਜ਼ਿਲ੍ਹਾ?
ਬਰਨਾਲਾ।
ਹਾਂਜੀ ਵੀ ਝੋਟੀ ਜਾਣਕਾਰੀ ਦਿਓ ਆਪਣੀ।
ਝੋਟੀ ਆਪਣੀ ਬਹੁਤ ਵਧੀਆ ਵੀਰੇ, ਹਰਿਆਣੇ ਚੋਂ ਆਈ ਹੈ ਮੈਂ ਇਹਦੇ ਮਗਰ ਇਹ।
ਹਾਂਜੀ।
ਇੱਥੇ ਆਪਾਂ ਪਿੰਡੋਂ ਪਹਿਲਾਂ ਲਈ ਸੀ ਛੋਟੀ ਹੁੰਦੀ, ਫਿਰ ਆਪਾਂ ਫੂਲ ਵੇਚਤੀ ਸੀ।
ਹਾਂਜੀ।
ਉੱਥੋਂ ਹੁਣ ਲੈ ਲਈ ਇਹ।
ਠੀਕ ਹੈ ਜੀ।
ਦੋਂਦੀ ਹੋ ਗਈ ਇਹ।
ਠੀਕ ਹੈ ਜੀ।
ਟੀਕਾ ਲੱਗਣ ਦੇ ਕਾਬਲ ਆ, ਪਰ ਉਹਨਾਂ ਨੇ ਹਜੇ ਭਰਾਇਆ ਭਰੂਇਆ ਕੋਈ ਨਹੀਂ ਇਹਦੇ।
ਠੀਕ ਹੈ ਜੀ।
ਠੰਡੀ ਸੀਲ ਬਹੁਤ ਜ਼ਿਆਦਾ ਆ।
ਲੋ ਭਰਾ ਸਿੰਗੀ ਸੁੰਗੀ ਦੇਖ।
ਸਿੰਗ ਸੁੰਗ ਬਹੁਤ ਸੋਹਣਾ, ਰਿੰਗ ਸਿੰਗ ਲੱਗਿਆ ਦਾ।
ਹਾਂਜੀ।
ਕੁਆਲਿਟੀ ਇੱਕ ਨੰਬਰ ਆ।
ਠੀਕ ਹੈ ਜੀ, ਤੁਹਾਨੂੰ ਦਿਖਾ ਦਿਓ ਜੀ ਬਾਈ ਦੇ।
ਬਾਕੀ ਸੀਲ ਇੰਨੀ ਆ, ਬੱਕਰੀ ਵਰਗੀ ਆ। ਧੱਕੇ ਦੇ ਕੇ ਪਰੇ ਕਰਨੇ ਕੋਈ ਐ ਨਹੀਂ।
ਠੀਕ ਹੈ ਜੀ, ਠੀਕ। ਲੋ ਜੀ, ਸਹੀ ਗੱਲ।
ਨਾ ਗੇੜਾ ਦੇ ਜਿਹੜੀ ਬਰੀਡ ਦਾ ਬਰੀਡ ਹੀ ਹੋਊ ਤੇ ਥਣ ਕਿੰਨਾ ਸੋਹਣਾ ਲੱਗਦਾ।
ਸਹੀ ਗੱਲ ਹੈ, ਸਹੀ ਗੱਲ ਹੈ। ਚਾਰ ਥਣ ਪੂਰੇ ਨਿਕਲ।
ਪਿੱਠ ਪੂੜਾ ਦੇ ਚੱਕ ਮਾਲਾ।
ਠੀਕ।
ਕਹਿਰੀ ਹੱਡੀ ਦੀ ਇੱਥੋਂ।
ਠੀਕ ਹੈ ਜੀ, ਠੀਕ ਹੈ ਜੀ।
ਇਹਦੇ ਨਾਲ ਹੱਡ ਨਹੀਂ ਹੈਗੇ ਉਹ।
ਠੀਕ ਹੈ ਜੀ। ਇਹ ਗੋਰੇ ਭਾਈ ਰੇਟ ਇਹਦਾ ਜਾਇਜ਼ ਆ?
ਸੋਹਣੀ ਆ। ਰੇਟ ਇਹਦਾ ਕਰਾਂਗੇ ਫੋਨ ਤੇ, ਜਾਇਜ਼ ਹੋਊਗਾ।
ਜਾਇਜ਼ ਹੀ ਹੋਊਗਾ।
ਕੱਲੀ ਇਹਦਾ ਫੋਨ ਤੇ ਕਰਾਂਗੇ, ਬਾਕੀ ਸਾਰਾ ਆਪਾਂ ਵਿੱਚ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ।
ਆ ਜਿਹੜਾ ਪੂਛ ਚੱਕ ਲਈ।
ਠੀਕ ਹੈ ਜੀ, ਲੋ ਜੀ।
ਬਾਕੀ ਤੋਰਾ ਤੂਰਾ ਬਹੁਤ ਸੋਹਣਾ ਕੱਟੀ ਦਾ।
ਠੀਕ ਹੈ ਜੀ, ਠੀਕ ਹੈ ਜੀ। ਕੱਦ ਕਾਠ ਵੀ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ ਸੁਨੱਖੀ ਹੈ ਬਾਈ। ਤੇ ਧਾਰਾਂ ਦੇ ਚੁੱਕੀ ਇੱਕ ਵਾਰ?
ਹਾਂ, ਧਾਰਾਂ ਦੇ ਚੁੱਕੇ ਨੇ, ਭਰਾਇਆ ਨੀ ਟੀਕਾ।
ਠੀਕ ਹੈ ਜੀ, ਠੀਕ ਹੈ ਜੀ। ਕਿਉਂ ਵਜਨ ਠੀਕ ਹੈ ਕਿ ਵਜਨ ਵੀ ਛੋਟਾ ਨਾ, ਵਜਨ ਥੋੜਾ ਜਿਹਾ ਹੋਰ ਹੋ ਜੇ ਫਿਰ ਠੀਕ ਹੈ।
ਉਹਨਾਂ ਨੇ ਵੇਚਣੀ ਸੀ, ਉਹ ਕਹਿੰਦਾ ਆਲਾ ਦੀ ਮਰਜ਼ੀ ਨਾਲ ਭਰਾ ਲੂਗਾ। ਹਾਂ, ਨਹੀਂ ਵਜਨ ਫੁੱਲ ਆ ਡਾਇਰੈਕਟ ਜਿੱਤੇ, ਵਜਨ ਨਹੀਂ ਘੱਟ।
ਐਸਾ ਜੀ, ਅੱਛਾ, ਥੋੜੀ ਜਿਹੀ ਹੋਰ ਭਾਰੀ ਹੋ ਜੇ ਫਿਰ ਵੀ ਠੀਕ ਰਹਿੰਦਾ ਹਨਾ।
ਨਹੀਂ ਹੁਣ ਜੇ ਅੱਜ ਟੀਕਾ ਭਰਾ ਤਾਂ 10 ਮਹੀਨੇ ਨੇ ਵਧਣਾ ਹੀ ਆ ਬਾਈ।
ਉਹ ਵੀ ਗੱਲ ਤੇਰੀ ਸਹੀ ਹੈ ਬਈ। ਠੀਕ ਆ, ਠੀਕ ਹੈ ਜੀ, ਠੀਕ।
ਵੱਡੀ ਮੰਨ ਕੇ ਲਿਓ, ਛੋਟੀ ਮੰਨ ਕੇ ਮੇਰਾ 6 ਫੁੱਟ ਦੇ ਨੇੜੇ ਕਰਦਾ ਬਾਈ।
ਠੀਕ ਹੈ ਜੀ। ਲਓ ਜੀ, ਠੰਡੀ ਸੀਲ ਪੂਰੀ ਫੁੱਲ ਆ ਤੇ ਦੇਖ ਸਕਦੇ ਹੋ ਭਰਾ।
ਦੇਖ ਬਾਕੀ ਕੋਈ ਐ ਆ ਬਾਹਲੇ ਉੱਚੇ ਥਾਂ ਨਹੀਂ ਖੜੀ, ਨੀਵੇਂ ਥਾਂ ਤੇ ਖੜੀ ਮੂਹਰੋਂ। ਮੈਂ ਇੱਧਰ ਉੱਚੇ ਥਾਂ ਤੇ ਖੜਾ।
ਠੀਕ ਹੈ ਜੀ, ਠੀਕ। ਠੀਕ ਆ। ਬਾਕੀ ਵੀ ਆਪਣੀ ਜ਼ੂਮ ਵੀ ਨਹੀਂ ਕਰ ਦਿੰਦੇ ਆਪਾਂ ਵੀਡੀਓ ਚ ਆਪਣੀ ਚ, ਜਮਾ ਨਾਰਮਲ ਜਾਇਜ਼ ਜੀ।
ਹਾਂ ਹਾਂ,
ਅਗਲਾ ਇੱਥੇ ਆ ਕੇ ਦੇਖੋ ਜੀ ਕੈਮਰੇ 'ਚ ਦਿੰਦੀ ਹੈ। ਹਾਂਜੀ ਬਾਈ, ਅਗਲੀ ਬੱਸੀ।
ਇੱਥੇ ਆ ਕੇ ਤਾਂ ਵੱਡੀ ਨਿਕਲੂਗੀ, ਛੋਟੀ ਨਿਕਲੂਗੀ, ਇਸੀ ਗੱਲ ਦੀ ਮੇਰੇ ਤੋਂ ਗਾਰੰਟੀ ਲੈ ਲੈ।
ਠੀਕ ਹੈ ਜੀ, ਠੀਕ। ਹਾਂ, ਬੱਸੀ ਦੀ ਜਾਣਕਾਰੀ ਦਿਓ ਬਾਈ।
ਵੱਛੀ ਖੀਰੀ ਆ ਵੀਰੇ, ਗੁਲਾਬੀ ਥਣ ਲੱਗਿਆ ਦਾ,
ਹਾਂਜੀ। ਹਾਂਜੀ।
ਡੱਬੀ ਜਰਸੀ ਹੈ।
ਮਾੜਾ ਪੂਛ ਕਰੋ ਇਧਰ ਤੋਂ। ਲਓ ਜੀ, ਚਾਰ ਥਣ।
ਝੋਲੀ ਦੇਖ, ਦੇਖ,
ਲਓ ਜੀ, ਬਹੁਤ ਸੋਹਣੇ ਥਣ। ਠੀਕ ਹੈ ਜੀ।
ਜਰਸੀ ਮਿਕਸ ਹੈ।
ਜਰਸੀ ਬੱਸੀ ਹੈ। ਗੋਰੇ ਬਾਈ ਯਾਰ ਦੇਣ ਲੈਣ ਵਾਲਾ ਰੇਟ ਦੱਸੀ ਯਾਰ ਇਹਦਾ।
ਇਹਦਾ ਜਾਇਜ਼ ਤਾਂ ਮੰਗਣ ਨੂੰ 30 32 ਮੰਗਣ ਦਾ ਕੋਈ ਫਾਇਦਾ ਨਹੀਂ ਹਨਾ, ਬਸ 23,500 ਦੀ ਵੱਛੀ ਦੇ ਦਾਂਗੇ ਆਪਾਂ।
ਹਾਂਜੀ, ਬਸ ਠੀਕ ਆ, ਬਣੀ ਨਾ ਗੱਲ।
ਵੱਛੀ ਪ੍ਰਿੰਟ ਵਾਲੀ ਆ, ਸੋਹਣੀ ਆ, ਨਾ ਗਰਮੀ ਮੰਨੇ,
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ ਪੂਰਾ ਤਾਰਾ ਕਰਮਾਂ ਵਾਲੇ ਥਣ ਤੁਹਾਨੂੰ ਬਹੁਤ ਸੋਹਣਾ।
ਬਾਕੀ ਪਲੀ ਸਮੀ ਦੀ ਬਹੁਤ ਆ, ਰਾਜੀ ਆ।
ਠੀਕ ਹੈ ਜੀ। ਕੰਨ ਕੁੰਨ ਬਹੁਤ ਸੋਹਣਾ ਬਾਈ ਯਾਰ ਹਨਾ।
ਹਾਂ, ਮੰਗੀ ਜਾਂਦੇ ਐਵੇਂ 30 35 35, ਇਹ ਤਾਂ ਆਪਾਂ ਜਾਇਜ਼ ਹੀ ਮੰਨ, ਵੱਛੀ ਆਪਾਂ ਲੈਣਾ ਟਾਮੀ ਟੱਲੀ, ਤੈਨੂੰ ਪਤਾ ਤਾਂ ਹੈਗਾ।
ਠੀਕ ਹੈ ਜੀ, ਠੀਕ ਹੈ ਜੀ।
ਮੱਝ ਦਾ ਕੰਮ ਕਰਦੇ ਆ ਗਾਂ ਦਾ ਕਰਕੇ, ਕੱਟੀ ਵੱਛੀ ਦਾ ਜੇ ਚੰਗੀ ਮਿਲ ਜੇ ਉਹ ਲੈ ਲੈ, ਦੂਜੀ ਲੈਂਦੇ।
ਠੀਕ ਹੈ ਜੀ, ਠੀਕ ਹੈ ਜੀ। ਸਕੀਨ ਆ ਭਰਾ, ਸਹੀ ਗੱਲ ਹੈ।
ਹੂੰ
ਰੇਟ ਵੀ ਬਾਈ ਨੇ ਬਿਲਕੁਲ ਸਹੀ ਦੱਸਿਆ।
ਹੂੰ
ਗੋਰੇ ਟਾਈਮ ਕਿੰਨੇ ਕੁ ਦੀ ਹੋ ਗਈ ਹੋਣੀ ਇਹ ਯਾਰ?
ਹੋ ਗਈ ਹੋਣੀ ਆ ਬਾਈ ਇਹ ਸਾਲ ਦੀ।
ਸਾਲ ਦੀ ਹੋ ਗਈ। ਠੀਕ ਹੈ ਜੀ।
ਲੋ ਭਰਾ, ਦੋ ਫੀਡ ਦੀਆਂ ਬੋਰੀਆਂ ਚਾਰ ਕਿਤੇ ਟੀਕੇ ਦੇ ਕਾਬਲ ਬਣ ਜਾਣਾ।
ਪਲੀ ਦੀ ਆ ਬਾਕੀ ਰਾਜੀ ਆ।
ਹਾਂਜੀ ਹਾਂਜੀ, ਬਾਕੀ ਪਲੀ ਵੀ ਆ।
ਜਾਂ 7 ਮਹੀਨੇ ਗੱਭਣਾ, ਦੁੱਧ ਹਟੀ ਆ ਬਾਈ।
7 ਮਹੀਨੇ ਦੀ ਗੱਭਣ।
ਮੁੱਲ ਇਹਦਾ 60,000 ਕਰਦੇ ਆਪਾਂ।
ਹਾਂਜੀ।
ਝੋਲੀ ਬਹੁਤ ਆ, ਪਲੂਣ ਦੇ ਤਾਂ 25 ਕਿਲੋ, ਦੂਜੇ 28 27 ਦਿੱਤਾ ਇਹਨੇ, ਹੁਣ 30 32 ਦੇ ਦੂਗੀ।
ਠੀਕ ਹੈ, ਹੁਣ ਡਰਾਈ ਕਰੀ ਵੀ ਆ।
ਹਾਂ, ਛੱਡਤੀ ਆਪਾਂ ਹੀ ਛੱਡਤੀ ਬਸ, 10 ਕਿਲੋ ਤੋਂ ਡਰਾਈ ਕਰਤੀ ਆਪਾਂ।
ਠੀਕ ਠੀਕ ਹੈ ਜੀ, ਠੀਕ ਹੈ। ਲੋ ਭਰਾ, ਥੋੜੀ ਚੱਲ ਤੁਹਾਨੂੰ।
ਬਾਕੀ ਝੋਲੀ ਝੋਲੀ ਥਾਣਾ ਥੂਣਾ ਦੀ ਸਾਈਜ਼, ਬਾਕੀ ਰੰਗ ਬਹੁਤ ਚੰਗਾ।
ਠੀਕ ਹੈ ਜੀ, ਠੀਕ ਹੈ ਜੀ,
ਚੋਣ ਦੇ ਕਾਰਨ ਹੀ ਬੰਦ ਕਰਤੀ ਇਹ।
ਠੀਕ ਹੈ ਜੀ। ਲੋ ਭਰਾ, ਥਣ ਥੁਣ ਬਈ ਪਾਸ ਹੁੰਦਾ ਹੁਣ?
ਹਾਂ, ਥਾਣ ਤਾਂ ਹੁਣ ਵੀ ਪਾਸ ਕਰਾਉਣੀ ਆ ਤਾਂ ਦਿੰਦੀ ਆ ਗਲਾਸ ਗਲਾਸ।
ਠੀਕ ਹੈ ਜੀ, ਉਹ ਪਹਿਲਾਂ ਦੱਸਣ ਦਾ ਫਰਜ਼ ਬਣਦਾ ਕਿਉਂਕਿ ਅਗਲਾ।
ਹੂੰ
ਠੀਕ ਹੈ ਜੀ, ਤੋਕੜ ਗੱਭਣ ਕਹਿ ਸਕਦੇ ਜੀ, ਪਰ ਐਂ ਗਲਾਸ ਕਦੋਂ ਦੁੱਧ ਦਿੰਦੀ ਆ।
ਹੂੰ ਹੂੰ
ਠੀਕ ਹੈ ਜੀ,
ਬਾਕੀ ਗੱਬਣ ਦੀ ਗਾਰੰਟੀ, ਥਣਾਂ ਦੀ ਗਾਰੰਟੀ ਆਪਣੇ ਉੱਤੋਂ ਵਾਲਾ ਫਿੱਟ ਕਰ ਲੈ।
ਠੀਕ ਹੈ ਜੀ, ਠੀਕ ਹੈ ਜੀ। ਲੋ ਜੀ, ਕੱਦ ਬੈੱਡ ਸੁੱਖ ਨਾ ਕਰਮ ਵਾਲੀ ਦੱਸ।
ਵਧੀਆ ਚੰਗੇ ਰੁਪਏ ਵੱਟਾ ਆ ਜੂਗੀ।
ਠੀਕ ਹੈ ਜੀ, ਠੀਕ ਹੈ ਜੀ। ਲੋ ਜੀ, ਚੈੱਕ ਕਰ ਸਕਦੇ ਥਣ ਲੇਵਾ ਤੁਸੀਂ ਅੰਦਾਜ਼ਾ ਲਾ।
ਹੁਣ ਆਪਾਂ ਵੇਚੀਏ ਸਿਆਲ ਜਿਹੜਾ ਕਿ 1 10 15 ਦੇ ਇਹਦੇ ਨਾਲ ਦੇ ਲਿਆ ਲਿਆ ਕੇ ਵੇਚੀਏ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਉਹ ਵੀ ਬਾਈ ਲੇਵਾ ਦੱਸੀ ਜਾਂਦਾ।
ਬਰੀਡ ਆ ਨਾ, ਬਾਕੀ ਦੂਜੀ ਦੇਸੀ ਜੀ। ਬਣੂ ਬਹੁਤ ਸੋਹਣੀ ਥੱਲੋਂ।
ਹਾਂਜੀ ਹਾਂਜੀ। ਲੋ ਭਰਾ, ਬਾਈ ਨੇ ਰੇਟ ਦੱਸਤਾ, ਬਾਈ ਜੀ ਨੇ ਜ਼ਰੂਰ ਕਨੈਕਟ ਮਾਣ ਤਾਂ ਹੋ ਜੂ ਕਰੇ ਇਹਦੇ ਚ।
ਕਰ ਦਾਂਗੇ ਆਪਾਂ ਯਾਰ ਕੋਈ।
ਹਾਂ ਬਾਈ, ਅਗਲੀ ਦਾ ਦੱਸੋ ਜੀ।
ਇਹ ਸੂਈ ਦੀ ਮਹੀਨੇ ਦੀ ਮੰਨੋ ਬਾਈ।
ਹਾਂਜੀ,
ਉਹ ਬੱਚਾ ਮਾਰੇ ਦੇ, ਠੰਡੀ ਸੀਲ ਬਹੁਤ ਆ, ਲਾਲ ਡੱਬੀ ਹੈ, ਜਰਸੀਆਂ ਚ ਆ ਗਈ।
ਠੀਕ। ਹਾਂਜੀ, ਤੇ ਰੇਟ
ਇਹ ਰੇਟ ਕੁਛ ਕਰੀਏ 38,000 ਦੇ ਦਾਂਗੇ।
38,000।
ਧਾਰਾ ਮਾਰ ਕੇ ਚੱਲ ਤਾਂ ਕਾਹਨੂੰ ਦਿਖਾਉਣਾ ਦੁੱਧ ਡੋਲਣਾ, ਪਰ ਸੀਲ ਬਹੁਤ ਆ।
ਠੀਕ ਹੈ ਜੀ।
ਬੱਚਾ ਛੱਡ ਨਾ ਛੱਡ, ਇਹਦੇ ਨਿਆਣਾ ਨਹੀਂ ਪਾਉਂਦੇ ਆਪਾਂ ਹੀ ਪਏ ਜਿਹਨੇ ਥੱਲੇ ਨੂੰ, ਕੁਛ ਨਹੀਂ ਕਹਿੰਦੀ।
ਹਾਂਜੀ, ਠੀਕ ਹੈ ਜੀ। ਲਓ ਜੀ,
ਕੁੰਨੀ ਆ। ਬਾਕੀ ਹੁਣ ਵੀਡੀਓ ਦਾ ਕਰਕੇ ਭਾਵੇਂ ਮਾੜਾ ਮੋਟਾ ਕਰਦੀ ਹੋਏ, ਇੱਕ ਮੱਖੀ ਵਾਲੀ ਇੱਥੇ ਚੋਣ ਠੰਡੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਬਾਕੀ ਉਹਦਾ ਸਾਹਮਣੇ ਇਹਨੇ ਚੋੜੀ ਜਿਹੜੀ ਚੋਣੀ ਆ।
ਰੇਟ ਵੀ ਬਾਈ ਗੋਰੇ ਜਮਾ ਜਾਇਜ਼ ਆ ਹਨਾ।
ਨਹੀਂ, ਆਪਾਂ ਤਾਂ ਮੁੱਲ ਹੀ ਬਰਾਬਰ ਦਾ ਕਰਿਆ ਬੱਚਾ।
ਤੇ ਬੱਚਾ ਭਰਾ ਮਗਰ ਕੀ ਇਹਦੇ? ਮਗਰ ਬੱਸਾ ਭਰਾ, ਦੇਖ ਸਕਦੇ ਹੋ। ਠੀਕ ਹੈ ਜੀ, ਮੋੜ ਲਾ ਗੋਰੇ।
ਬਾਕੀ ਸਹੀ ਆ, ਮੱਝਾਂ ਵਰਗਾ ਦੁੱਧ ਇਹਦਾ।
ਠੀਕ ਹੈ ਜੀ, ਠੀਕ ਹੈ ਜੀ। ਕੱਦ ਬੈੱਡ ਵੀ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ।
ਨਾ ਹੀ ਗਰਮੀ ਮੰਨਣ, ਨਸਲੀ ਵਧੀਆ ਜੀ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ ਹੋ ਤੋਰਾ ਤਾਰਾ।
ਹੂੰ
ਲਓ ਜੀ, ਬਾਈ ਦਾ ਵਪਾਰ ਦਾ ਕੰਮ ਆ, ਚੈੱਕ ਤੇ ਤਸੱਲੀ ਭਰਾ ਤੁਸੀਂ ਆਪ ਕਰਨੀ, ਕਿਉਂ ਬਾਈ ਵੀ ਗਾਂ ਤੋਂ ਲਿਆਉਂਦਾ ਖਰੀਦ ਕੇ ਹਨਾ।
ਹੂੰ ਥਣਾ ਦੀ ਗਾਰੰਟੀ ਹੋ ਜਿੱਤੇ ਆਪਣੀ ਆ ਵੀ ਹੱਥ ਮੂੰਹ ਤੋਂ ਜਿਵੇਂ ਮਰਜ਼ੀ ਫਿਰੀ ਜਾ, ਕੋਈ ਨਹੀਂ।
ਤੇ ਠੀਕ ਹੈ ਜੀ, ਥਣਾਂ ਦੀ ਗਾਰੰਟੀ ਹੈ ਜੀ।
ਉਹ ਤਾਂ ਮੈਂ ਜਾਣ ਕੇ ਉਦੋਂ ਮੈਨੂੰ ਆਇਆ ਸੀ ਨਾ ਵੀ ਤੇਰੇ ਮੋਬਾਈਲ ਤੋਂ ਡਰ ਗਈ ਹੋਏ।
ਹਾਂਜੀ,
ਠੰਡੀ ਸੀਲ ਆ, ਕੋਈ ਨਹੀਂ ਕਹਿੰਦੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲਓ ਭਰਾ, ਬਾਈ ਕੋਲ ਦੋ ਗਾਵਾਂ ਤੇ ਇੱਕ ਬੱਸੀ ਤੇ ਇੱਕ ਝੋਟੀ ਬਹੁਤ ਟੌਪ ਦੀ, ਸਿੰਗੀ ਸੁੰਗੀ ਤੁਸੀਂ ਦੇਖ ਸਕਦੇ ਹੋ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ। ਪਿੰਡ ਭਦੌੜ, ਸ਼ਹਿਰ ਲਾ ਲਓ, ਭਦੌੜ ਲਾ ਲਓ ਤੇ ਬਰਨਾਲਾ। ਠੀਕ ਹੈ ਜੀ, ਸ਼ਹਿਰ ਵੀ ਕਹਿ ਦਿੰਦੇ, ਪਿੰਡ ਵੀ ਕਹਿ ਦਿੰਦੇ ਆ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.